ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਫਿਰ ਇੱਕ ਵਾਰੀ ਚਿੰਤਤ ਹਾਂ ਬਰਗਾੜੀ ਪਿੰਡ ਵਿੱਚ ਵਾਪਰੀ ਘਟਨਾ ਦੇ ਸਬੰਧ ਵਿੱਚ, ਕਿਉਂਕਿ ਉੱਥੇ ਜੋ ਪੁਲਿਸ ਨੇ ਵਧੀਕੀਆਂ ਕੀਤੀਆਂ, ਗੋਲੀਆਂ ਚਲਾਈਆਂ, ਨੌਜਵਾਨਾਂ ਨੂੰ ਸ਼ਹੀਦ ਕੀਤਾ, ਇਹ ਸਾਰਾ ਜਿਹੜਾ ਵੱਡਾ ਬਹੁਤ ਵੱਡਾ ਦੁਖਦਾਈ ਸਮਾਚਾਰ ਹੋਇਆ। ਪਹਿਲਾਂ ਸਤਿਗੁਰੂ ਸਾਹਿਬ ਦੀ ਬੇਅਦਬੀ ਕੀਤੀ ਗਈ, ਆਪ ਜੀ ਸੰਗਤਾਂ ਭਲੀ ਭਾਂਤ ਜਾਣੂ। ਹੁਣ ਇੱਕ ਬੜੀ ਹੀ ਜ਼ਿਆਦੀ ਵੱਡੀ ਮੁਸ਼ਕਲ ਸਾਹਮਣੇ ਆਈ ਆ ਕਿ ਜਦੋਂ ਕਿਸੇ ਕੌਮ ਦੀਆਂ ਧਾਰਮਿਕ ਭਾਵਨਾਵਾਂ ਤੇ ਸੱਟ ਵੱਜਦੀ ਆ ਤੇ ਉਹਦੀ ਨੌਜਵਾਨੀ, ਬੱਚੇ ਤੇ ਬੁੱਢੇ ਉਹਨੂੰ ਲੈ ਕੇ ਸੜਕਾਂ ਤੇ ਉਤਰਦੇ ਆ, ਤੇ ਤੁਸੀਂ ਬਹਾਦਰ ਪੰਜਾਬੀਆਂ ਨੇ ਇਹ ਕਰ ਦਿਖਾਇਆ। ਪਰ ਅਫਸੋਸ ਇਸ ਗੱਲ ਦਾ ਕਿ ਅੱਜ ਕੁਝ ਕੁ ਨੌਜਵਾਨ ਮੇਰੇ ਵੀਰ ਗੁੰਮਰਾਹ ਕਰ ਦਿੱਤੇ ਗਏ ਆ ਤੇ ਉਹ ਜਬਰੀ ਦੁਕਾਨਾਂ ਬੰਦ ਕਰਾਉਂਦੇ ਆ ਤੇ ਜਬਰੀ ਵਾਹਨਾਂ ਨੂੰ ਰੋਕਦੇ ਆ। ਇਹ ਇੱਕ ਸਾਡੀ ਖਾਲਸਾਈ ਪ੍ਰਵਿਰਤੀ ਨਹੀਂ ਆ, ਇਹਦੇ ਨਾਲ ਸਾਡੀ ਜਿਹੜੀ ਛਵੀ ਆ ਦੁਨੀਆ ਵਿੱਚ ਹੋਰ ਤਰ੍ਹਾਂ ਦੀ ਜਾਂਦੀ ਆ। ਦੂਜੀ ਗੱਲ, ਜਿਹੜੀ ਪੰਜਾਬ ਪੁਲਿਸ ਜਿਹਨੇ ਲੋਕਾਂ ਨੂੰ ਸੁਰੱਖਿਅਤ ਰੱਖਣਾ ਰੱਖਣਾ ਹੁੰਦਾ, ਉਹ ਆਪਣਾ ਚਿਹਰਾ ਨੰਗਾ ਕਰ ਚੁੱਕੀ ਆ ਕੋਟਕਪੂਰੇ ਵਿਖੇ ਨਿਰਦੋਸ਼ੇ ਸਿੱਖਾਂ ਤੇ ਗੋਲੀਆਂ ਚਲਾ ਕੇ। ਤੇ ਪੰਜਾਬ ਸਰਕਾਰ ਦੀ ਰਿਸਪੌਂਸੀਬਿਲਟੀ ਹੁੰਦੀ ਹੈ, ਜਿਹੜੀਆਂ ਸਰਕਾਰਾਂ ਹੁੰਦੀਆਂ ਉਹਦੀ ਰਿਸਪੌਂਸੀਬਿਲਟੀ ਹੁੰਦੀ ਹੈ ਲੋਕਾਂ ਦੀ ਸੁਰੱਖਿਆ ਕਰਨੀ। ਸਰਕਾਰ ਜਿਹੜੀ ਇੱਕਦਮ ਬੈਕ ਤੇ ਜਾ ਚੁੱਕੀ ਹੈ, ਉਹਨੇ ਪੁਲਿਸ ਨੂੰ ਵਾਪਸ ਬੁਲਾ ਲਿਆ ਤੇ ਇੱਥੋਂ ਸਿੱਧ ਹੁੰਦਾ ਵੀ ਜਿਹੜੀ ਸਰਕਾਰ ਦੀ ਨੀਅਤ ਅੱਛੀ ਨਹੀਂ ਹੈ। ਨੌਜਵਾਨ ਵੀਰਾਂ ਨੂੰ ਬੇਨਤੀ ਹੈ ਕਿ ਉਹ ਜਾਬਤੇ ਵਿੱਚ ਰਹਿ ਕੇ ਸਿੱਖ ਪ੍ਰਚਾਰਕਾਂ ਵੱਲੋਂ, ਆਗੂਆਂ ਵੱਲੋਂ, ਗੁਰਮੁਖ ਪਿਆਰਿਆਂ ਵੱਲੋਂ ਜਿਹੜਾ ਪ੍ਰੋਗਰਾਮ ਬਣਾਇਆ ਗਿਆ ਸੀ ਦਸ ਤੋਂ ਇੱਕ ਤੱਕ ਦਾ ਧਰਨਾ, ਦਸ ਵਜੇ ਤੋਂ ਲੈ ਕੇ ਸਵੇਰੇ ਤੇ ਦੁਪਹਿਰੇ ਇੱਕ ਵਜੇ ਤੱਕ ਦਾ ਜਿਹੜਾ ਧਰਨਾ ਉਹ ਸ਼ਾਂਤਮਈ ਕੀਤਾ ਜਾਵੇ, ਸਤਿਨਾਮ ਵਾਹਿਗੁਰੂ ਦਾ ਜਾਪ ਕੀਤਾ ਜਾਵੇ, ਗੁਰਬਾਣੀ ਪੜ੍ਹੀ ਜਾਵੇ, ਜਬਰੀ ਕਿਸੇ ਨੂੰ ਰੋਕਿਆ ਨਾ ਜਾਵੇ, ਜਬਰੀ ਕਿਸੇ ਦੀਆਂ ਦੁਕਾਨਾਂ ਨਾ ਬੰਦ ਕਰਾਈਆਂ ਜਾਣ। ਵੀਰੋ, ਸਾਡੀਆਂ ਧਾਰਮਿਕ ਭਾਵਨਾਵਾਂ ਤੇ ਸੱਟ ਵੱਜੀ, ਸਾਡੇ ਅੰਦਰ ਦਰਦ ਹੈ ਤੇ ਜਿਹੜੇ ਜਿਹਦੇ ਅੰਦਰ ਦਰਦ ਹੋਵੇ ਉਹ ਉਹ ਬੰਦਾ ਦੁਖੀ ਹੁੰਦਾ ਤੇ ਦੁਖੀ ਇਨਸਾਨ ਕਿਸੇ ਨੂੰ ਦੁਖੀ ਨਹੀਂ ਕਰ ਸਕਦਾ। ਜਦੋਂ ਅਸੀਂ ਕਿਸੇ ਦੇ ਬੱਚੇ ਨੂੰ ਸਕੂਲ ਜਾਣ ਤੋਂ ਰੋਕਾਂਗੇ, ਉਹ ਦੁਖੀ ਹੋਣਗੇ ਤੇ ਸਾਡੇ ਬੱਚੇ ਪੜ੍ਹਾਈ 'ਚ ਪਿੱਛੇ ਪੈ ਜਾਣਗੇ। ਜਦੋਂ ਅਸੀਂ ਕਿਸੇ ਦੇ ਕਾਰੋਬਾਰ ਭਾਵ ਦੁਕਾਨ ਨੂੰ ਬੰਦ ਕਰਾਵਾਂਗੇ, ਉਹ ਵੀ ਸਾਡੇ ਨਾਲ ਨਾਰਾਜ਼ ਹੋ ਜਾਵੇਗਾ, ਕਿਉਂਕਿ ਕੌਮ ਨੇ ਦੋ ਤਿੰਨ ਦਿਨ ਬਹੁਤ ਵੱਡਾ ਸਮਰਥਨ ਦਿੱਤਾ ਤੇ ਹੁਣ ਸਾਨੂੰ ਸੰਜਮ 'ਚ ਰਹਿ ਕੇ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ, ਕਿਉਂਕਿ ਇਹ ਸਰਕਾਰ ਚਾਹੁੰਦੀ ਹੈ ਵੀ ਤੁਸੀਂ ਸੜਕਾਂ ਤੇ ਉਤਰੇ ਆ, ਤੁਹਾਡੇ ਹੱਥ 'ਚ ਜੇ ਕੋਈ ਡਾਂਗ ਕਿਰਪਾਨ ਸੋਟਾ ਤੇ ਤੁਹਾਡਾ ਆਪਸ ਵਿੱਚ ਦੀ ਤਕਰਾਰ ਹੋਣਾ ਸੁਭਾਵਿਕ ਹੈ। ਤੇ ਕੁਝ ਕੁ ਬੰਦੇ ਇਹਨੇ ਆਪਣੀ ਪਾਰਟੀ ਦੇ ਵਿੱਚ ਵਾੜ ਦਿੱਤੇ ਹੋਏ ਆ ਜਿਹੜੇ ਜਬਰੀ ਇਹ ਕੰਮ ਕਰ ਰਹੇ ਆ ਤੇ ਇਹਦੇ ਨਾਲ ਆਪਸੀ ਖਹਿਬਾਜ਼ੀ ਪੈਦਾ ਹੋ ਰਹੀ ਆ ਕਈਆਂ ਥਾਵਾਂ ਤੇ।
ਕਈਆਂ ਥਾਵਾਂ ਤੇ ਕੁਝ ਘਟਨਾ ਵਾਪਰੀਆਂ ਵੀ ਆ ਜਿਹੜੀਆਂ ਮਾੜੀਆਂ, ਤੇ ਕੁਝ ਕੁ ਆਗੂ ਗੈਰ ਜ਼ਿੰਮੇਵਾਰ ਬਿਆਨ ਦੇ ਰਹੇ ਆ। ਉਹਨਾਂ ਨੂੰ ਬੇਨਤੀ ਆ ਕਿ ਸਿਆਸੀ ਲੋਕਾਂ ਦਾ ਇਸ ਧਾਰਮਿਕ ਕਾਰਜ ਵਿੱਚ ਬਹੁਤਾ ਸਮਰਥਨ ਹੋਣਾ ਕੋਈ ਬਹੁਤੀ ਲੋੜੀਂਦੀ ਗੱਲ ਨਹੀਂ ਹੈ, ਤੇ ਇਹ ਧਾਰਮਿਕ ਮਸਲਾ, ਇਹਨੂੰ ਧਾਰਮਿਕ ਰਹਿਣ ਦਿੱਤਾ ਜਾਵੇ, ਇਹਨੂੰ ਸਿਆਸੀ ਰੰਗ ਨਾ ਦਿੱਤੀ ਜਾਵੇ, ਕਿਉਂਕਿ ਹੁਣ ਇਕੱਠ ਜੁੜੇ ਹੋਏ ਨੇ ਸੁਭਾਵਿਕ ਧਾਰਮਿਕ ਭਾਵਨਾਵਾਂ ਦੇ ਵੇਗ ਵਿੱਚ। ਤੇ ਅੱਜ ਕਾਂਗਰਸ ਪਾਰਟੀ ਨੇ ਗੱਡੀਆਂ 'ਚ ਤੇਲ ਪਾ ਲਿਆ ਤੇ ਆਮ ਆਦਮੀ ਪਾਰਟੀ ਵੀ ਪੂਰੇ ਜੋਰਾਂ ਸ਼ੋਰਾਂ ਨਾਲ ਭੱਜੀ ਫਿਰਦੀ ਹੈ, ਤੇ ਅਕਾਲੀ ਦਲ ਵਾਲੇ ਉਹਨਾਂ ਨੂੰ ਪਤਾ ਵੀ ਸਾਨੂੰ ਕਿਸੇ ਨੇ ਮੂੰਹ ਨਹੀਂ ਲੈਣਾ, ਉਹ ਠੁੱਸ ਹੋ ਕੇ ਖੂੰਜੇ ਲੱਗੇ ਬੈਠੇ ਆ। ਤੇ ਉਹ ਹੁਣ ਇਹ ਵੇਖਦੇ ਆ, ਉਹ ਸ਼ਰਾਰਤ ਦੇ ਮੂਡ ਵਿੱਚ ਆ। ਤੇ ਇਹ ਇਸ ਕਰਕੇ ਤੁਸੀਂ ਨੌਜਵਾਨ ਵੀਰੋ ਬੜੀ ਸੰਯਮ ਤੋਂ ਕੰਮ ਲਵੋ। ਜਿਹੜਾ ਵੀਰ ਆਪਣੇ ਆਪ ਕੋਈ ਬੰਦ ਕਰਦਾ ਤੇ ਮੁਬਾਰਕ ਆ, ਧੱਕੇ ਨਾਲ ਕਿਸੇ ਦੀ ਦੁਕਾਨ ਬੰਦ ਨਾ ਕਰਾਓ। ਸਿੱਖ ਰੁਜ਼ਗਾਰ ਦਿੰਦਾ ਆ, ਕਿਸੇ ਦਾ ਰੁਜ਼ਗਾਰ ਖੋਹਦਾ ਨਹੀਂ ਹੈ। ਤੇ ਇਸ ਕਰਕੇ ਸਾਨੂੰ ਨਾ ਤਾਂ ਧੱਕੇ ਨਾਲ ਜਾਮ ਹੀ ਲਾਉਣੇ ਚਾਹੀਦੇ ਲੰਬੇ ਲੰਬੇ, ਤੇ ਕਿਉਂਕਿ ਜੇ ਟਰੱਕ ਚਲਾਉਂਦੇ ਉਹ ਵੀ ਸਾਡੇ, ਜੇ ਕੋਈ ਫਲਾਂ ਦੀ ਦੁਕਾਨ ਕਰਦਾ ਉਹ ਵੀ ਸਾਡੀ, ਜੇ ਕੋਈ ਹੋਰ ਕਾਰੋਬਾਰ ਕਰਦਾ, ਅਸੀਂ ਪੰਜਾਬ, ਇਹ ਨੁਕਸਾਨ ਜਿਹੜਾ ਪੰਜਾਬ ਦਾ ਹੋ ਰਿਹਾ। ਤੇ ਜਿਹੜਾ ਕੋਈ ਧਰਨਾ ਕਰਨਾ ਜਾਂ ਰੋਸ ਕਰਨਾ, ਇਹਦੇ ਤਰੀਕੇ ਅਸੀਂ ਬਦਲ ਸਕਦੇ ਹਾਂ। ਚੇਨ ਬਣਾ ਕੇ, ਪੈਫਲੇਟ ਛਪਾ ਕੇ ਲੋਕਾਂ ਤੱਕ ਆਪਣੀ ਗੱਲ ਪਹੁੰਚਾਈ ਜਾ ਸਕਦੀ ਆ। ਡੀਸੀ ਦਫ਼ਤਰਾਂ ਦੇ ਮੂਹਰੇ ਧਰਨੇ ਲਾਏ ਜਾ ਸਕਦੇ ਆ। ਹੋਰ ਵੀ ਕਈਆਂ ਤਰੀਕਿਆਂ ਦੇ ਨਾਲ ਆਪਣਾ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਜਾ ਸਕਦਾ। ਤੇ ਜੇ ਆਪਾਂ ਇਹ ਗੱਲ ਨੂੰ ਨਾ ਸਮਝੇ, ਪੰਜਾਬ ਪੁਲਿਸ ਪਹਿਲਾਂ ਹੀ ਪਿੱਛੇ ਹਟੀ ਹੋਈ ਹੈ, ਕਿਉਂਕਿ ਉਹਨਾਂ ਦੀ ਇਹ ਨੀਅਤ ਆ ਵੀ ਇੱਥੇ ਖਲਲ ਪਵੇ, ਜਦੋਂ ਖਲਲ ਪਵੇ ਤੇ ਅਸੀਂ ਡਾਂਗਾਂ ਵਰਾਈਏ ਤੇ ਫਿਰ ਨਿਰਦੋਸ਼ੀਆਂ ਦਾ ਘਾਣ ਕਰੀਏ। ਅਠੱਤਰ 'ਚ ਵੀ ਇਹ ਕੀਤਾ ਸੀ, ਚੁਰਾਸੀ 'ਚ ਵੀ ਇਹ ਕੀਤਾ ਸੀ, ਜੋ ਅੱਜ ਤੱਕ ਬਾਦ ਦਸਤੂਰ ਜਾਰੀ ਹੈ। ਇਸ ਕਰਕੇ ਸਾਨੂੰ ਸਮਝ ਲੈਣਾ ਚਾਹੀਦਾ, ਸਾਨੂੰ ਸਿਆਣਪ, ਸੰਜਮ, ਭਰੋਸੇ ਤੋਂ ਕੰਮ ਲੈਂਦਿਆਂ ਹੋਇਆਂ, ਆਪਣੇ ਆਪ ਆਪਣੀ ਜ਼ਿੰਮੇਵਾਰੀ ਆਪ ਸਮਝਦਿਆਂ ਹੋਇਆਂ ਦਿੱਤੇ ਹੋਏ ਪ੍ਰੋਗਰਾਮ ਪ੍ਰੋਗਰਾਮ ਅਨੁਸਾਰ ਕਾਰਜ ਕਰਨੇ ਚਾਹੀਦੇ ਆ। ਪੱਚੀ ਤਰੀਕ ਦੀ ਗੁਰਮੁਖਾਂ ਨੇ ਆਪਾਂ ਨੂੰ ਦਿੱਤੀ ਸੀਗੀ ਇਹ ਜਿੰਨਾ ਜਿਹੜੇ ਵੀਰਾਂ ਦੀ ਆਪਣੀ ਅਰਦਾ ਅੰਤਮ ਅਰਦਾਸ ਦੇ ਸਮੇਂ ਤੱਕ। ਜੇ ਸਰਕਾਰ ਉਦੋਂ ਤੱਕ ਨਹੀਂ ਸਮਝਦੀ, ਜਿਹੜਾ ਪ੍ਰੋਗਰਾਮ ਹੋਰ ਦੇਣਗੇ ਗੁਰਮੁਖ ਪਿਆਰੇ ਉਹ ਕੀਤਾ ਜਾਵੇ। ਵਿਦੇਸ਼ਾਂ ਵਿੱਚ ਵਸਦੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਜਿਹੜੇ ਕੋਈ ਤੁਹਾਡੇ ਨੌਜਵਾਨ ਵੀਰ ਰਿਸ਼ਤੇਦਾਰ ਆ, ਕੋਈ ਸਕੇ ਸੰਬੰਧੀ ਆ, ਤੁਸੀਂ ਉਹਨਾਂ ਨੂੰ ਸਮਝਾ ਸਕਦੇ ਹੋ, ਕਿਉਂਕਿ ਕੁਝ ਕੁ ਨੌਜਵਾਨ ਇੱਕ ਦੋ ਥਾਵਾਂ ਤੇ ਭੜਕਾਹਟ ਵਾਲੀਆਂ ਕਾਰਵਾਈਆਂ ਕਰ ਰਹੇ ਆ, ਉਹ ਬਹੁਤ ਮੰਦਭਾਗੀਆਂ, ਇਹ ਨਹੀਂ ਹੋਣਾ ਚਾਹੀਦਾ। ਇਹ ਪੰਜਾਬ ਆਪਣਾ ਹੈ, ਬੜੇ ਬੜੇ ਹੀ ਸੁਚੱਜੇ ਢੰਗ ਨਾਲ ਆਪਾਂ ਇਹ ਜਿਹੜਾ ਸਤਿਗੁਰੂ ਸਾਹਿਬ ਦੀ ਬੇਅਦਬੀ ਵਾਲਾ ਮੋਰਚਾ ਇਹ ਫਤਿਹ ਚੜਾਉਣਾ ਹੈ। ਬੋਲਦਿਆਂ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।